Lohri, happy Lohri. Jazzy ਭਾਜੀ ਇਨ ਦਾ ਹਾਊਸ।
Yes.
Jazzy ਭਾਜੀ, ਮਿਰਚਾਂ
And Gurdev Singh ਵਾਲੀ ਮਿਰਚ, man, this is must chilli.
ਜੇਬੀ 'ਚ ਪਾ ਕੇ ਲੈਣੀਆਂ ਹੁਣ ਮਿਰਚਾਂ ਸਾਰੀਆਂ ਇਹ।
ਉਹਦੇ ਭਰਾਵਾ ਜੇਬੀ ਚੋਂ ਵੀ ਨਿਕਲਦੀਆਂ ਹੁੰਦੀਆਂ ਗੁਰਦੇਵ ਸਿੰਘ ਦੇ।
ਆਪਾਂ ਪਿਛਲੀ ਵਾਰੀ ਵੀ ਗੱਲ ਕੀਤੀ ਸੀ।
ਗੱਲ ਕੀਤੀ।
ਆਪਾਂ ਪਿਛਲੀ ਵਾਰੀ, ਤੁਹਾਨੂੰ ਪਤਾ, ਆਪਾਂ 19 ਨੂੰ ਮਿਲੇ ਸੀ।
ਹਾਂ, 19 ਜਨਵਰੀ। 19 ਜਨਵਰੀ, ਐਤਕੀ 12 ਨੂੰ।
19 ਜਨਵਰੀ ਨੂੰ ਮਿਲੇ ਸੀ। ਐਤਕੀ 12 ਜਨਵਰੀ ਨੂੰ ਮਿਲੇ ਆ।
ਇਹ ਵੀ ਦਿਲਾਂ ਨੂੰ ਦਿਲਾਂ ਦੇ ਰਾਹ ਨੇ।
ਬਿਲਕੁਲ ਬਿਲਕੁਲ ਭਾਜੀ, ਭਾਜੀ ਆਲਵੇਜ਼ ਲਵ you ਭਾਜੀ।
ਨਹੀਂ, thank you, thank you so much.
ਇਹ ਇੱਧਰ ਸਾਡੇ ਉਹ ਕਿੱਥੇ ਗਿਆ? ਉਹ ਹੋ ਜਾ ਫਿੱਟੇ ਮੂੰਹ ਤੇਰਾ।
ਉਹ ਘੁੰਮ ਜਾ, ਘੁੰਮ ਜਾ, ਘੁੰਮ ਜਾ।
ਉਹ ਘੁੰਮ ਹੀ ਕਿਉਂ ਨਹੀਂ ਘੁੰਮਦਾ ਤੂੰ? ਉਹ ਹਾਂ ਲੈ, ਬਾਬਾ ਜੀ, ਬਾਬਾ ਜੀ, ਜੀਤ ਬਾਬਾ ਜੀ ਬੈਲਜੀਅਮ ਵਾਲੇ, ਗੋਗਾ ਜੀ,
ਬੈਲਜੀਅਮ ਵਾਲੇ ਬਾਹਰ।
Thank you ਭਾਜੀ।
Goga ਜੀ।
ਅੱਜ ਸਪੈਸ਼ਲ ਬਾਈ ਨੂੰ ਮਿਲਣ ਆਏ ਆ। Really glad, ਬਹੁਤ happy, I'm really proud of ਭਾਜੀ, ਰੀਅਲੀ ਬਹੁਤ ਖੁਸ਼ ਹਾਂ ਬਾਈ ਕੋ ਮਿਲਣ ਆਏ ਆ।
Thank you Bhai.
And ਬਸ ਸਿਰਾ ਆ।